ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਿੰਨ ਚਾਰ ਦਿਨ ਹੋ ਗਏ ਜੇਸੀਬੀ ਚੱਲਦੀ ਨੂੰ, ਡਰੇਨ ਦੀ ਹੋ ਰਹੀ ਆ ਸਫਾਈ। ਬਾਈ ਰਣਜੀਤ ਸਰਪੰਚ ਦੀ ਅਗਵਾਈ ਹੇਠ ਤੇ ਖੇਤਾਂ ਦੇ ਕੁਛ ਕਿਸਾਨ ਨਾਲ ਪਿੰਡ ਦੇ ਮੋਹਤਬਾਰ ਬੰਦਿਆਂ ਦੇ ਸਹਿਯੋਗ ਕਾਰਨ ਜੋ ਆਪਣੇ ਪਿੰਡ ਦੇ ਵਿੱਚ ਪਾਣੀ ਚੜ੍ਹ ਚੁੱਕਿਆ ਸੀ ਤੇ ਨਾਲ ਹੀ ਡਰੇਨ ਦੇ ਨਾਲ ਨੇੜੇ ਨੇੜੇ ਲੱਗਦੇ ਜਿਹੜੇ ਖੇਤ ਸੀ ਤੇ ਫਸਲ ਕਾਫੀ ਖਰਾਬ ਹੋ ਚੁੱਕੀ ਸੀ। ਜੋੜਿਆਂ ਵਾਲੇ ਰਾਹ ਤੇ ਕਿਸਾਨਾਂ ਨੂੰ ਕਾਫੀ ਪ੍ਰੋਬਲਮ ਆ ਰਹੀ ਸੀ ਇੱਧਰ ਤੋਂ ਦੂਜੀ ਸਾਈਡ ਜਾਣ ਨੂੰ। ਕੁਛ ਆਪਣੇ ਪਿੰਡ ਦੇ ਘਰ ਵੀ ਉੱਧਰਲੀ ਸਾਈਡ ਨੇ ਤੇ ਆਪਣੇ ਪਿੰਡ ਦੀ ਜ਼ਮੀਨ ਵੀ ਕਾਫੀ ਉੱਧਰਲੀ ਸਾਈਡ ਨੇ। ਦੂਸਰੇ ਪਾਸੇ ਜਾਣਾ ਬਹੁਤ ਮੁਸ਼ਕਲ ਸੀ ਤੇ ਪਿੰਡ ਦੇ ਹਰ ਇੱਕ ਬੰਦੇ ਨੇ ਬਹੁਤ ਸਹਿਯੋਗ ਦਿੱਤਾ ਤੇ ਜੇਸੀਬੀ ਦੇ ਨਾਲ ਚੜ੍ਹ ਕੇ ਡਰਾਈਵਰ ਦੀ ਹੈਲਪ ਕੀਤੀ, ਨਾਲ ਕੰਮ ਕਰਵਾਇਆ ਗਿਆ ਤੇ ਸਾਰਿਆਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਪਿੰਡ ਦਾ ਵੀ। ਸਫਾਈ ਕਰਨ ਨਾਲ ਪਾਣੀ ਦਾ ਲੈਵਲ ਘੱਟ ਚੁੱਕਿਆ ਤੇ ਆਪਾਂ ਸੱਚੇ ਪਾਤਸ਼ਾਹ ਰੱਬ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਹਰ ਇੱਕ ਬੰਦੇ ਤੇ ਤੇ ਪੰਜਾਬ ਤੇ ਆਪਣੀ ਕਿਰਪਾ ਬਣਾਈ ਰੱਖੇ। ਨਵੀਆਂ ਅਪਡੇਟ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। Thank you so ਮੱਚ। ਅਗਲੀ ਵੀਡੀਓ ਦੇ ਨਾਲ ਮਿਲਦੇ ਹਾਂ, ਜੁੜੇ ਰਹੋ ਸਾਡੇ ਚੈਨਲ ਨਾਲ। Thank you so much.